ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਆ ਰਹੀ ਹੈ ਮੋਹਾਲੀ ਤੋਂ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਮੁੜ ਕੇ ਦਾਖਲ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਜੀ ਹਾਂ, ਅੱਜ ਮੋਗਾ ਦੇ ਵਿੱਚ ਇੱਕ ਵੱਡੀ ਰੈਲੀ ਸੀ, ਉਸ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਸਨ। ਇਹ ਲੱਗਿਆ ਕਿ ਸਭ ਕੁਝ ਠੀਕ ਠਾਕ ਹੈ, ਕਿਉਂਕਿ ਉਹ ਇੱਕ ਦਿਨ ਪਹਿਲਾਂ ਵੀ ਮੋਹਾਲੀ ਦੇ ਇਸੇ ਹਸਪਤਾਲ ਵਿੱਚ ਦਾਖਲ ਸਨ। ਹਾਲਾਂਕਿ ਡਾਕਟਰਾਂ ਨੇ ਕਿਹਾ ਸੀ ਕਿ ਉਹਨਾਂ ਦੀ ਹਾਲਤ ਠੀਕ ਹੈ, ਪਰ ਥੋੜੀ ਥਕਾਵਟ ਹੋਣ ਕਰਕੇ, ਸਰੀਰ ਠੀਕ ਨਾ ਹੋਣ ਕਰਕੇ ਉਹਨਾਂ ਨੂੰ ਦਾਖਲ ਕੀਤਾ ਗਿਆ ਸੀ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਗਿਆ ਸੀ। ਪਰ ਅੱਜ ਜੋ ਖਬਰ ਆਈ ਉਸ ਦੇ ਮੁਤਾਬਕ ਇਹ ਸੀ ਕਿ ਮੋਗੇ ਵਾਲੀ ਰੈਲੀ ਦੇ ਵਿੱਚ ਸ਼ਾਇਦ ਮੁੱਖ ਮੰਤਰੀ ਨਹੀਂ ਜਾਣਗੇ, ਪਰ ਅਚਾਨਕ ਇੱਕ ਹੋਰ ਅਪਡੇਟ ਆਂਦੀ ਹੈ ਕਿ ਮੁੱਖ ਮੰਤਰੀ ਮੋਗੇ ਵਾਲੀ ਰੈਲੀ ਦੇ ਵਿੱਚ ਜਾਣਗੇ। ਰੈਲੀ ਖਤਮ ਹੋਈ, ਉਹਨਾਂ ਨੇ ਪਾਰਟਿਸਿਪੇਸ਼ਨ ਕੀਤੀ ਤੇ ਸ਼ਾਮ ਹੁੰਦੇ ਹੁੰਦੇ ਮੁੜ ਕੇ ਇੱਕ ਵੱਡੀ ਖਬਰ ਆਂਦੀ ਹੈ ਕਿ ਭਗਵੰਤ ਮਾਨ ਮੁੜ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਨੇ। ਹੁਣ ਉਹਨਾਂ ਦੀ ਸਿਹਤ ਦੇ ਵਿੱਚ ਜੋ ਅਪਡੇਟ ਆਈ ਹੈ ਉਹ ਇਹ ਆਇਆ ਹੈ ਕਿ ਉਹਨਾਂ ਦੇ ਬੀਪੀ ਜੋ ਆ ਫਲਕਚੁਏਟ ਕਰ ਰਿਹਾ ਸੀ, ਉਸ ਦਾ ਵੀ ਸ਼ਿਕਾਇਤ ਹੈ। ਜੋ ਪਹਿਲਾਂ ਉਹਨਾਂ ਦੀ ਸ਼ਿਕਾਇਤ ਸੀ ਉਹ ਤਾਂ ਸੀ ਹੀ, ਯਾਨੀ ਕਿ ਡਾਕਟਰਾਂ ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਦੇ ਜੋ ਵਾਈਟਲਸ ਨੇ, ਵਾਈਟਲਸ ਮਤਲਬ ਇਹ ਹੁੰਦਾ ਕਿ ਤੁਹਾਡੇ ਬਾਕੀ ਸ਼ੂਗਰ, ਬਲੱਡ ਪ੍ਰੈਸ਼ਰ, ਹੋਰ ਸਾਰੀਆਂ ਚੀਜ਼ਾਂ ਠੀਕ ਨੇ, ਪਰ ਫਿਰ ਵੀ ਥਕਾਵਟ ਹੈ, ਸਰੀਰ ਥੋੜਾ ਉਹਨਾਂ ਤਕੜਾ ਨਹੀਂ ਹੈ, ਕਾਇਮ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਗਿਆ ਸੀ, ਐਡਮਿਟ ਕੀਤਾ ਗਿਆ ਸੀ। ਪਰ ਅੱਜ ਉਹ ਮੋਗੇ ਵਾਲੀ ਰੈਲੀ ਦੇ ਵਿੱਚ ਨਿਕਲੇ ਤੇ ਉਸ ਤੋਂ ਬਾਅਦ ਉਹ ਵਾਪਸ ਆਪਣੇ ਜੋ ਸੀਐਮ ਨਿਵਾਸ ਹੈ ਉੱਥੇ ਨਾ ਜਾ ਕੇ ਮੁੜ ਕੇ ਫੋਰਟਿਸ ਹਸਪਤਾਲ ਗਏ ਤੇ ਉੱਥੇ ਦਾਖਲ ਹੋ ਗਏ ਨੇ। ਜੋ ਅਹਿਮ ਖਬਰ ਸਾਡੇ ਸਾਹਮਣੇ ਆਈ ਹੈ ਉਸ ਦੇ ਮੁਤਾਬਕ ਇਹ ਹੈ ਕਿ ਸੀਐਮ ਦੀ ਹਾਲਤ ਫਿਲਹਾਲ ਤਾਂ ਸਥਿਰ ਦੱਸੀ ਜਾ ਰਹੀ ਹੈ, ਪਰ ਫੋਰਟਿਸ ਹਸਪਤਾਲ ਨੇ ਪਹਿਲਾਂ ਵਾਂਗ ਹਜੇ ਤੱਕ ਕੋਈ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਹੈ। ਜਦੋਂ ਤੱਕ ਮੈਡੀਕਲ ਬੁਲੇਟਿਨ ਜਾਰੀ ਨਹੀਂ ਹੁੰਦਾ ਉਸ ਵੇਲੇ ਤੱਕ ਇਹ ਕਿਹਾ ਨਹੀਂ ਜਾ ਸਕਦਾ ਕਿ ਉਹਨਾਂ ਦੀ ਹਾਲਤ ਦੇ ਵਿੱਚ ਆਖਿਰਕਾਰ ਹੋਇਆ ਕੀ, ਉਹਨਾਂ ਦੀ ਤਬੀਅਤ ਨੂੰ ਆਖਿਰਕਾਰ ਹੋਇਆ ਕੀ ਹੈ ਕਿ ਉਹਨਾਂ ਨੂੰ ਕੁਝ ਘੰਟੇ ਬਾਅਦ ਹੀ, ਅੱਜ ਹੀ ਉਹ ਫੋਰਟਿਸ ਹਸਪਤਾਲ ਚੋਂ ਬਾਹਰ ਗਏ ਸਨ ਤੇ ਅੱਜ ਹੀ ਸ਼ਾਮ ਹੁੰਦੇ ਹੁੰਦੇ ਵਾਪਸ ਉਹ ਦਾਖਲ ਹੋ ਗਏ। ਜੇਕਰ ਇੱਕ ਦਿਨ ਦੇ ਵਿੱਚ ਹੀ ਉਹਨਾਂ ਨੂੰ ਮੁੜ ਕੇ ਦਾਖਲ ਹੋਣਾ ਪੈ ਰਿਹਾ ਹੈ ਤਾਂ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇਸ ਸਮੇਂ ਜ਼ੇਰੇ ਇਲਾਜ ਹੈ, ਉਹਨਾਂ ਦੀ ਤਬੀਅਤ ਠੀਕ ਨਹੀਂ ਹੋ ਰਹੀ ਹੈ ਤੇ ਇਹ ਬੇਹੱਦ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰ ਕਿਉਂਕਿ ਹਜੇ ਤੱਕ ਮੈਡੀਕਲ ਬੁਲੇਟਿਨ ਕੋਈ ਜਾਰੀ ਨਹੀਂ ਹੋਇਆ ਹੈ, ਜੋ ਪੰਦਰਾਂ ਫਰਵਰੀ ਨੂੰ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ ਫੋਰਟਿਸ ਹਸਪਤਾਲ ਵੱਲੋਂ, ਉਹ ਤੁਹਾਨੂੰ ਪੜ੍ਹ ਕੇ ਪਹਿਲਾਂ ਸੁਣਾ ਦਈਏ, ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੀਐਮ ਦੀ ਸਿਹਤ ਜੇਕਰ ਠੀਕ ਹੈ ਔਰ ਜੇਕਰ ਨਾਸਾਜ਼ ਹੈ ਤਾਂ ਕਿੰਨੀ ਨਾਸਾਜ਼ ਹੋ ਸਕਦੀ ਹੈ। ਜੋ ਪਹਿਲਾਂ ਵਾਲਾ ਮੈਡੀਕਲ ਬੁਲੇਟਿਨ ਸੀ ਉਹ ਪੜ੍ਹਾਈਏ ਤੁਹਾਨੂੰ, ਜੇਕਰ ਅਪਡੇਟ ਇਸੀ ਵਿਚਾਲੇ ਚੱਲਦੇ ਲਾਈਵ 'ਚ ਆ ਜਾਂਦਾ ਤਾਂ ਅਸੀਂ ਤੁਹਾਨੂੰ ਉਹ ਵੀ ਦੱਸਾਂਗੇ, ਆਪਣੇ ਪੱਤਰਕਾਰ ਨਾਲ ਵੀ ਅਸੀਂ ਕਨੈਕਟ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਪੁਰਾਣਾ ਮੈਡੀਕਲ ਬੁਲੇਟਿਨ ਅਸੀਂ ਤੁਹਾਨੂੰ ਜ਼ਰੂਰ ਪੜ੍ਹ ਕੇ ਦਿਖਾਉਂਦੇ ਹਾਂ। ਪੁਰਾਣਾ ਮੈਡੀਕਲ ਬੁਲੇਟਿਨ ਜੋ ਹੈ ਉਹਦੇ ਵਿੱਚ ਕਿਹਾ ਗਿਆ ਕਿ ਪੰਦਰਾਂ ਫਰਵਰੀ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੂਟੀਨ ਚੈੱਕਅਪ ਦੇ ਲਈ ਸੀਐਮ ਭਗਵੰਤ ਮਾਨ ਦਾਖਲ ਹੁੰਦੇ ਨੇ। ਉਹਨਾਂ ਦੇ he underwent comprehensive clinical assessment and standard diagnostic investigations. All vitals parameters are stable and within normal limits. ਕਿਹਾ ਗਿਆ ਕਿ ਉਹਨਾਂ ਦੀ ਜੋ ਹੈ ਹੈਲਥ ਪੂਰੀ ਤਰ੍ਹਾਂ ਠੀਕ ਹੈ, ਜੋ ਸਰੀਰ ਦੇ ਕੋਈ ਸਮੱਸਿਆਵਾਂ ਹੁੰਦੀਆਂ ਨੇ ਸਾਰੀ ਠੀਕ ਨੇ, ਪਰ ਉਹਨਾਂ ਦੀ ਜੋ ਐਗਜ਼ਰਸ਼ਨ ਸੀ, ਜੋ ਕਿਹਾ ਗਿਆ ਕਿ he is currently experiencing exhaustion and has been admitted for observation and supportive care, ਇਹ ਸਭ ਕੁਝ ਚੱਲ ਰਿਹਾ ਸੀ। ਪਰ ਅੱਜ ਸਵੇਰੇ ਕਿਉਂਕਿ ਪਹਿਲਾਂ ਤੋਂ ਹੀ ਮੋਗਾ ਦੀ ਰੈਲੀ ਮਿੱਥੀ ਹੋਈ ਸੀ, ਉੱਥੇ ਕਈ ਸੀਨੀਅਰ ਲੀਡਰਾਂ ਨੇ ਆਉਣਾ ਸੀ, ਤਾਂ ਸੀਐਮ ਭਗਵੰਤ ਮਾਨ ਨੇ ਤਾਂ ਜਾਣਾ ਹੀ ਜਾਣਾ ਸੀ।
ਕਿਤੇ ਉਹ ਰੈਲੀ ਤੋਂ ਖੁੰਝ ਨਾ ਜਾਣ, ਕਿਹਾ ਗਿਆ ਕਿ ਉਹ ਵਿਚਾਲਿਓਂ ਹੀ ਹਸਪਤਾਲ ਤੋਂ ਨਿਕਲ ਕੇ ਰੈਲੀ ਵਾਲੀ ਥਾਂ ਤੇ ਗਏ ਤੇ ਵਾਪਸ ਲੋਕਾਂ ਨੂੰ ਲੱਗਿਆ ਕਿ ਠੀਕ ਹੋ ਗਏ। ਕਈ ਮੀਡੀਆ ਅਦਾਰਿਆਂ ਦੇ ਵਿੱਚ ਇਹ ਖਬਰ ਵੀ ਚੱਲੀ ਕਿ ਸੀਐਮ ਨੂੰ ਡਿਸਚਾਰਜ ਕਰ ਦਿੱਤਾ ਗਿਆ। ਸੀਐਮ ਨੂੰ ਡਿਸਚਾਰਜ ਤਾਂ ਕਰ ਦਿੱਤਾ ਗਿਆ, ਜੇਕਰ ਇਸ ਗੱਲ ਸਹੀ ਸੀ ਤਾਂ ਉਹਨਾਂ ਨੂੰ ਮੁੜ ਕੇ ਦਾਖਲ ਹੋਣ ਲਈ ਕਿਉਂ ਕਿਹਾ ਗਿਆ, ਕਿਉਂ ਐਡਵਾਈਸ ਦਿੱਤੀ ਗਈ ਤੇ ਆਖਰਕਾਰ ਉਹਨਾਂ ਦੀ ਇਸ ਸਮੇਂ ਦੀ ਹਾਲਤ ਕੀ ਹੈ? ਇਹ ਬੇਹੱਦ ਅਹਿਮ ਜੋ ਅਪਡੇਟ ਨਿਕਲ ਕੇ ਆਈ ਹੈ ਅੱਜ ਸ਼ਾਮ ਦੀ ਕਿ ਫੋਰਟਿਸ ਹਸਪਤਾਲ ਦੇ ਵਿੱਚ ਪੰਜਾਬ ਦੇ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਦਾਖਲ ਹੋ ਗਏ ਨੇ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਜੋ ਪੰਦਰਾਂ ਫਰਵਰੀ ਨੂੰ ਦਾਖਲ ਹੋਏ ਸਨ ਉਹ ਤਾਂ ਸੀਗੇ ਹੀ, ਉਸ ਤੋਂ ਬਾਅਦ ਜੋ ਉਹ ਡਿਸਚਾਰਜ ਕੀਤੇ ਗਏ ਤੇ ਫਿਰ ਤੋਂ ਐਡਮਿਟ ਕੀਤੇ ਜਾਣਾ, ਇਹ ਇੱਕ ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਉਹ ਹਸਪਤਾਲ ਵਿੱਚ ਦਾਖਲ ਹੋਏ ਨੇ ਇਸੇ ਫੋਰਟਿਸ ਹਸਪਤਾਲ ਦੇ ਵਿੱਚ, ਤੇ ਹੁਣ ਕਿਉਂ ਦਾਖਲ ਹੋਏ ਮੁੜ ਕੇ, ਕਿੰਨੀ ਤਬੀਅਤ ਖਰਾਬ ਹੈ, ਇਸ ਦੇ ਬਾਰੇ ਹਜੇ ਕੋਈ ਅਪਡੇਟ ਠੀਕ ਠੀਕ ਨਿਕਲ ਕੇ ਨਹੀਂ ਸਾਹਮਣੇ ਆਇਆ। ਪਰ ਜੋ ਇਸ ਵੇਲੇ ਦੀ ਵੱਡੀ ਖਬਰ ਹੈ ਉਹ ਇਸ ਸਮੇਂ ਪੰਜਾਬ ਦੇ ਲੋਕਾਂ ਦੇ ਲਈ ਬੇਹੱਦ ਚਿੰਤਾਜਨਕ ਇਸ ਕਰਕੇ ਹੋ ਸਕਦੀ ਹੈ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਵਾਰ-ਵਾਰ ਹਸਪਤਾਲ ਦਾਖਲ ਹੋ ਰਿਹਾ ਹੈ। ਜੇਕਰ ਹਸਪਤਾਲ ਦਾਖਲ ਹੋਣ ਦੀ ਨੌਬਤ ਆ ਰਹੀ ਹੈ ਤੇ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਸਿਹਤ ਕੀ ਕਹਿ ਰਹੀ ਹੈ ਸੀਐਮ ਦੀ? ਪਹਿਲਾਂ ਉਹੀ ਫੋਰਟਿਸ ਹਸਪਤਾਲ ਦੇ ਡਾਕਟਰ ਕਹਿੰਦੇ ਸੀ ਕਿ ਉਹਨਾਂ ਦੀ ਸਿਹਤ ਪਹਿਲਾਂ ਨਾਲੋਂ ਠੀਕ ਹੈ, ਉਹ ਡਿਸਚਾਰਜ ਕਰ ਦਿੱਤੇ ਗਏ, ਪਰ ਕੁਝ ਘੰਟੇ, ਕੁਝ ਦਿਨ ਨਹੀਂ, ਕੁਝ ਘੰਟੇ ਬਾਅਦ ਹੀ ਉਹ ਮੁੜ ਕੇ ਦਾਖਲ ਹੁੰਦੇ ਨੇ। ਸਾਡੇ ਪੱਤਰਕਾਰ ਪਵਿੱਤ ਕੌਰ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪਵਿੱਤ, ਜੋ ਤੁਸੀਂ ਅਪਡੇਟ ਦਿੱਤੀ ਹੈ ਉਹ ਬੇਹੱਦ ਚੌਂਕਾਉਣ ਵਾਲੀ ਅਪਡੇਟ ਇਸ ਕਰਕੇ ਹੈ ਕਿਉਂਕਿ ਅੱਜ ਜਦੋਂ ਸਾਰਿਆਂ ਨੂੰ ਇਹ ਖਬਰ ਮਿਲੀ ਕਿ ਸੀਐਮ ਮਾਨ ਮੋਗੇ ਵਾਲੀ ਰੈਲੀ ਚਲੇ ਗਏ, ਉਹ ਠੀਕ ਨੇ, ਕਿਉਂਕਿ ਇਹ ਲੱਗਣਾ ਲੱਗਣਾ ਵੀ ਚਾਹੀਦਾ ਕਿਉਂਕਿ ਤੁਸੀਂ ਰੈਲੀ ਨੂੰ ਸੰਬੋਧਨ ਕਰਨ ਜਾ ਰਹੇ, ਤੁਸੀਂ ਠੀਕ ਠਾਕ ਹੋਗੇ ਤਾਂ ਹੀ ਜਾਓਗੇ, ਪਰ ਵਾਪਸ ਐਡਮਿਟ ਹੋਣਾ ਇਹ ਕਿਸ ਗੱਲ ਵੱਲ ਇਸ਼ਾਰਾ ਕਰ ਰਿਹਾ? ਕੀ ਕੋਈ ਮੈਡੀਕਲ ਬੁਲੇਟਿਨ ਜਾਰੀ ਹੋਇਆ ਹੈ? ਕੀ ਕਿਸੇ ਡਾਕਟਰ ਨੇ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਪਾਸ ਔਨ ਕੀਤੀ ਹੈ?
ਜੀ ਬਿਲਕੁਲ, ਦੇਖੋ ਦਲੀਪ, ਜਿਸ ਤਰੀਕੇ ਦੇ ਨਾਲ ਅਸੀਂ ਜਾਣਦੇ ਹਾਂ ਕਿ ਅੱਜ ਮੁੜ ਤੋਂ ਮੁੱਖ ਮੰਤਰੀ ਭਗਵੰਤ ਮਾਨ ਫਿਰ ਤੋਂ ਹਸਪਤਾਲ ਫੋਰਟਿਸ ਦੇ ਵਿੱਚ ਭਰਤੀ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਰਟਿਸ ਹਸਪਤਾਲ ਤੋਂ ਜਿਹੜਾ ਡਿਸਚਾਰਜ ਕੀਤਾ ਗਿਆ ਸੀ, ਡਾਕਟਰਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਸੀਗਾ ਕਿਉਂਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਤੇ ਉਹ ਸਟੇਬਲ ਲੱਗ ਰਹੇ ਸੀ ਤੇ ਉਹਨਾਂ ਨੂੰ ਆਪ ਵੀ ਬਿਲਕੁਲ ਠੀਕ ਫੀਲ ਹੋ ਰਿਹਾ ਸੀ ਤੇ ਉਹਨਾਂ ਨੇ ਡਾਕਟਰਸ ਦੇ ਵੱਲੋਂ ਜੋ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਸੀ।
ਜੀ ਹੂੰ
ਬਟ ਦਿਨੇ ਦੁਬਾਰਾ ਤੋਂ ਰੈਲੀ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਤੋਂ ਜੋ ਹੈ ਸਰੀਰ ਦੇ ਵਿੱਚ ਦੁਬਾਰਾ ਤੋਂ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋ ਗਈ ਤੇ ਜਿਹਦੇ ਕਰਕੇ ਉਹਨਾਂ ਨੂੰ ਦੁਬਾਰਾ ਮੁੜ ਤੋਂ ਹਸਪਤਾਲ ਦੇ ਵਿੱਚ ਡਾਕਟਰਸ ਦੇ ਕਹਿਣ ਤੇ ਦੁਬਾਰਾ ਤੋਂ ਜੋ ਹੈ ਐਡਮਿਟ ਕਰਾਇਆ ਗਿਆ।
ਜੀ
ਤੁਹਾਨੂੰ ਦੱਸ ਦਈਏ ਕਿ ਕੱਲ ਦੀ ਜੇਕਰ ਅਸੀਂ ਗੱਲ ਕਰੀਏ, ਕੱਲ ਵੀ ਉਹਨਾਂ ਦਾ ਜੋ ਬਲੱਡ ਪ੍ਰੈਸ਼ਰ ਸੀਗਾ ਉਹ ਕਾਫੀ ਜ਼ਿਆਦਾ ਵਧਿਆ ਹੋਇਆ ਸੀ।
ਜੀ
ਉਸ ਤੋਂ ਬਾਅਦ ਉਹਨਾਂ ਨੂੰ ਘਬਰਾਹਟ ਤੇ ਸਰੀਰ ਦੇ ਵਿੱਚ ਥਕਾਨ ਮਹਿਸੂਸ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ।
ਹੂੰ ਪਵਿੱਤ, ਇਸ ਸਮੇਂ ਨੌ ਤੋਂ ਨੌ ਤੋਂ ਜ਼ਿਆਦਾ ਸਮਾਂ ਹੋ ਗਿਆ, ਕੋਈ ਅੰਦਾਜ਼ਾ, ਕੋਈ ਸਟੀਕ ਜਾਣਕਾਰੀ ਪਹੁੰਚੀ ਕਿ ਕਿੰਨੇ ਕੁ ਵਜੇ ਉਹ ਹਸਪਤਾਲ ਮੁੜ ਕੇ ਦਾਖਲ ਹੋਏ ਨੇ?
ਪਰ ਸਾਰੇ ਜੀ ਬਿਲਕੁਲ ਦਲੀਪ, ਦੇਖੋ, ਦੱਸਿਆ ਜਾ ਰਿਹਾ ਹੈ ਕਿ ਘੰਟਾ ਪਹਿਲਾਂ ਹੀ ਰੈਲੀ ਖਤਮ ਹੋਣ ਦੇ ਬਾਅਦ ਹੀ ਉਹਨਾਂ ਨੂੰ ਵਾਪਸ ਆਉਂਦੇ ਹੋਏ ਹੀ ਜੋ ਹੈ ਉਹਨਾਂ ਨੂੰ ਥਕਾਵਟ ਜਿਹੀ ਦੁਬਾਰਾ ਤੋਂ ਸਾਰੀ ਚੀਜ਼ਾਂ ਮਹਿਸੂਸ ਹੋਣੀਆਂ ਸ਼ੁਰੂ ਹੋ ਗਈਆਂ ਸੀ, ਜੋ ਉਹਨਾਂ ਨੂੰ ਕੱਲ ਕੱਲ ਸਵੇਰ ਜਿਹਦੇ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਉਹੀ ਦੁਬਾਰਾ ਤੋਂ ਉਹੀ ਚੀਜ਼ਾਂ ਜੋ ਹੈ ਮਹਿਸੂਸ ਹੋਣੀਆਂ ਸ਼ੁਰੂ ਹੋ ਗਈਆਂ ਸੀ, ਜਿਹਦੇ ਕਾਰਨ ਬਸ ਜੋ ਹੈ ਉਹਨਾਂ ਨੂੰ ਦੁਬਾਰਾ ਤੋਂ ਜੋ ਹੈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ।
ਜੀ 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 ਪਵਿੱਤ, ਸੀਐਮ ਮਾਨ ਦਾ ਜੋ ਮੈਡੀਕਲ ਬੁਲੇਟਿਨ ਹੈ, ਕਿਉਂਕਿ ਫੋਰਟਿਸ ਹਸਪਤਾਲ ਵਾਰ-ਵਾਰ ਬਿਆਨ ਤਾਂ ਨਹੀਂ ਦਿੰਦਾ ਪਰ ਇੱਕੋ ਵਾਰ ਉਹ ਸਟੇਟਮੈਂਟ ਜਾਰੀ ਜ਼ਰੂਰ ਕਰਦਾ ਹੈ, ਕੋਈ ਅੰਦਾਜ਼ਾ ਲੱਗ ਰਿਹਾ ਕਿ ਕੀ ਅੱਜ ਹੀ ਇਹ ਸਟੇਟਮੈਂਟ ਜਾਰੀ ਹੋ ਸਕਦੀ ਹੈ, ਸਵੇਰੇ ਤੱਕ ਦੀ ਇੰਤਜ਼ਾਰ ਕਰਨਾ ਪਏਗਾ?
ਅੱਜ ਦੁਪਹਿਰੇ ਜਦੋਂ ਜੀ ਦੇਖੋ ਦਲੀਪ, ਮੇਰੀ ਜੋ ਲਗਾਤਾਰ ਸਾਡੀ ਗੱਲ ਹੋ ਰਹੀ ਹੈ ਫੋਰਟਿਸ ਦੀ ਟੀਮ ਦੇ ਨਾਲ, ਉਹਨਾਂ ਦਾ ਕਹਿਣਾ ਇਹੀ ਹੈ ਕਿ ਅੱਜ ਕੋਈ ਵੀ ਬੁਲੇਟਿਨ ਜਿਹੜਾ ਜਾਰੀ ਨਹੀਂ ਕੀਤਾ ਜਾਊਗਾ।
ਜੀ
ਅੱਜ ਪੂਰੇ ਆਬਜ਼ਰਵੇਸ਼ਨ ਦੇ ਵਿੱਚ ਜੋ ਹੈ ਸੀਐਮ ਭਗਵੰਤ ਮਾਨ ਨੂੰ ਰੱਖਿਆ ਜਾਊਗਾ ਦੁਬਾਰਾ ਤੋਂ।
ਜੀ
ਕੱਲ ਸਵੇਰੇ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਕੱਲ ਸਵੇਰੇ ਦੁਬਾਰਾ ਤੋਂ ਮੁੜ ਤੋਂ ਹਸਪਤਾਲ ਦੇ ਵੱਲੋਂ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਊਗਾ, ਜਿਹਦੇ ਵਿੱਚ ਵਿਸਤਾਰ ਰੂਪ ਦੇ ਨਾਲ ਜੋ ਹੈ ਜਾਣਕਾਰੀ ਸਾਂਝੀ ਕੀਤੀ ਜਾਊਗੀ।
ਧੰਨਵਾਦ ਪਵਿੱਤ ਗੱਲਬਾਤ ਦੇ ਲਈ। ਸਾਡੇ ਪੱਤਰਕਾਰ ਪਵਿੱਤ ਕੌਰ ਇਸ ਸਮੇਂ ਸਾਨੂੰ ਜਾਣਕਾਰੀ ਦੇ ਰਹੇ ਸਨ ਕਿ ਸੀਐਮ ਮਾਨ ਜਦੋਂ ਮੋਗਾ ਵਾਲੀ ਰੈਲੀ ਖਤਮ ਕਰਕੇ ਵਾਪਸ ਆ ਰਹੇ ਸਨ ਤਾਂ ਉਹਨਾਂ ਨੂੰ ਘਬਰਾਹਟ ਮਹਿਸੂਸ ਹੋਈ, ਉਹਨਾਂ ਦਾ ਬੀਪੀ ਅਪ ਚਲਾ ਗਿਆ, ਜਿਸ ਤੋਂ ਬਾਅਦ ਡਾਕਟਰਾਂ ਨੇ ਚੈੱਕਅਪ ਕੀਤਾ ਤੇ ਕਿਹਾ ਕਿ ਤੁਹਾਨੂੰ ਆਬਜ਼ਰਵੇਸ਼ਨ ਦੇ ਵਿੱਚ ਰਹਿਣਾ ਪਏਗਾ। ਉਹਨਾਂ ਨੂੰ ਘਬਰਾਹਟ ਹੋ ਰਹੀ ਸੀ, ਬੀਪੀ ਉਹਨਾਂ ਦਾ ਅਪ ਹੋ ਰਿਹਾ ਸੀ ਤੇ ਉਹਨਾਂ ਦਾ ਸਰੀਰ ਥੱਕਿਆ ਹੋਇਆ ਸੀ। ਥਕਾਵਟ ਕਰਕੇ ਉਹ ਹਸਪਤਾਲ ਗਏ, ਬੀਪੀ ਵਧਿਆ ਹੋਇਆ ਸੀ ਤੇ ਉਸ ਤੋਂ ਬਾਅਦ ਘਬਰਾਹਟ ਨੂੰ ਦੇਖਦੇ ਹੋਏ ਡਾਕਟਰਾਂ ਨੇ ਕਿਹਾ ਕਿ ਉਹਨਾਂ ਨੂੰ ਐਡਮਿਟ ਕਰਨਾ ਹੀ ਪਏਗਾ। ਅੱਜ ਹੀ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਹੁਣੀ ਹੁਣੇ ਜੁੜੇ ਨੇ, ਇਹ ਦੱਸ ਦਈਏ ਕਿ ਸੀਐਮ ਮਾਨ ਨੂੰ ਅੱਜ ਹੀ ਮੋਹਾਲੀ ਦੇ ਫੋਰਟਿਸ ਹਸਪਤਾਲ ਤੋਂ ਡਿਸਚਾਰਜ ਕੀਤਾ ਗਿਆ ਸੀ। ਡਿਸਚਾਰਜ ਹੁੰਦੇ ਸਾਰ ਹੀ ਉਹ ਸਿੱਧਾ ਮੋਗਾ ਦੀ ਰੈਲੀ 'ਚ ਗਏ, ਜਿੱਥੇ ਆਮ ਆਦਮੀ ਪਾਰਟੀ ਦੇ ਹੋਰ ਵੀ ਲੀਡਰ ਪਹੁੰਚੇ ਹੋਏ ਸਨ। ਪਰ ਇਸੇ ਦੌਰਾਨ ਜਦੋਂ ਉਹਨਾਂ ਨੇ ਰੈਲੀ ਨੂੰ ਸੰਬੋਧਿਤ ਕੀਤਾ, ਰੈਲੀ ਦੇ ਵਿੱਚ ਸ਼ਾਮਲ ਹੋਏ, ਵਾਪਸ ਆਉਂਦੇ ਹੋਏ ਤਬੀਅਤ ਵਿਗੜੀ ਤੇ ਸਿੱਧਾ ਮੁੜ ਕੇ ਜਿਹੜੇ ਹਸਪਤਾਲ ਤੋਂ ਨਿਕਲੇ ਸਨ ਉਸੇ ਹਸਪਤਾਲ ਫੋਰਟਿਸ ਹਸਪਤਾਲ ਦੇ ਵਿੱਚ ਉਹ ਮੁੜ ਕੇ ਗਏ ਤੇ ਉਹਨਾਂ ਨੂੰ ਐਡਮਿਟ ਕਰ ਲਿਆ ਗਿਆ। ਤੇ ਹੁਣ ਅਪਡੇਟ ਇਹ ਆਈ ਹੈ ਕਿ ਉਹਨਾਂ ਦਾ ਜੋ ਮੈਡੀਕਲ ਬੁਲੇਟਿਨ ਹੈ ਜਾਂ ਉਹਨਾਂ ਦੀ ਸਥਿਤੀ ਬਾਰੇ ਫਿਲਹਾਲ ਜੋ ਹੁਣ ਤੱਕ ਦੀ ਖਬਰ ਹੈ, ਹੋ ਸਕਦਾ ਕਿ ਦੇਰ ਰਾਤ ਤੱਕ ਕੋਈ ਸਟੇਟਮੈਂਟ ਆ ਜਾਵੇ, ਹੋ ਸਕਦਾ ਕਿ ਉਸ ਉਸ ਤੋਂ ਵੱਧ ਸਮਾਂ ਲੱਗੇ, ਪਰ ਸਾਡੇ ਪੱਤਰਕਾਰ ਮੁਤਾਬਕ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਸੀਐਮ ਮਾਨ ਦਾ ਮੈਡੀਕਲ ਬੁਲੇਟਿਨ ਹੈ, ਹੋ ਸਕਦਾ ਕੱਲ ਸਵੇਰੇ ਜਾਰੀ ਕੀਤਾ ਜਾਵੇ ਕਿ ਉਹਨਾਂ ਦੀ ਸਿਹਤ ਕਿਹੋ ਜਿਹੀ ਹੈ। ਪਰ ਇਸ ਸਮੇਂ ਮੁੜ ਕੇ ਫੋਰਟਿਸ ਹਸਪਤਾਲ ਦੇ ਵਿੱਚ ਸੀਐਮ ਮਾਨ ਜ਼ੇਰੇ ਇਲਾਜ ਨੇ, ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ, ਅੱਜ ਹੀ ਡਿਸਚਾਰਜ ਹੋਏ, ਅੱਜ ਦਾਖਲ ਹੋਏ ਮੁੜ ਕੇ। ਇਸ ਤੋਂ ਪਹਿਲਾਂ ਵੀ ਉਹ ਫੋਰਟਿਸ ਹਸਪਤਾਲ ਦੇ ਵਿੱਚ ਗਏ ਸਨ। ਇਸੇ ਤਰ੍ਹਾਂ ਹੀ ਉਹਨਾਂ ਨੂੰ ਸਰੀਰ ਉਹਨਾਂ ਦਾ ਠੀਕ ਨਹੀਂ ਸੀ, ਘਬਰਾਹਟ ਮਹਿਸੂਸ ਹੋ ਰਹੀ ਸੀ ਤੇ ਹੋਰ ਵੀ ਉਹਨਾਂ ਦੇ ਜੋ ਬੀਪੀ ਵਗੈਰਾ ਦੀ ਸ਼ਿਕਾਇਤ ਸੀ, ਇਸ ਕਰਕੇ ਉਹ ਦਾਖਲ ਹੋਏ ਸਨ। ਤਾਂ ਇਸ ਸਮੇਂ ਵੱਡੀ ਖਬਰ ਪੰਜਾਬੀਆਂ ਦੇ ਲਈ, ਪੰਜਾਬ ਦਾ ਸੀਐਮ ਮੁੜ ਕੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੈ। ਅਸੀਂ ਵੀ ਇਹ ਜੋ ਦੁਆ ਕਰਾਂਗੇ ਕਿ ਉਹਨਾਂ ਦੀ ਸਿਹਤ ਠੀਕ ਰਵੇ, ਪਰ ਪੰਜਾਬੀਆਂ ਦੇ ਮੱਥੇ ਤੇ ਚਿੰਤਾ ਦੀ ਲਕੀਰ ਜ਼ਰੂਰ ਪਹੁੰਚ ਗਈ ਹੋਏਗੀ ਕਿ ਸਾਡਾ ਸੀਐਮ ਬਿਮਾਰ ਹੈ।